ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਣੀ ਸਭ ਤੋਂ ਸਪੈਸ਼ਲ ਵੀਡੀਓ, ਜਿਹੜੀ ਕਿ ਹਰ ਸੈਟਰਡੇ ਆਉਂਦੀ ਆ ਪੰਜ ਸੌ ਰੇਂਜ ਦੀ, ਉਹ ਮੈਂ ਲੈ ਕੇ ਆਈ ਹਾਂ। ਪਰ ਮੈਂ ਪਿਛਲੀ ਵੀਡੀਓ 'ਚ ਹੀ ਕਲੀਅਰ ਕਰਤਾ ਸੀਗਾ ਕਿ ਨਿਊ ਸਟਾਕ ਹਜੇ ਪੰਜ ਸੌ 'ਚ ਨਹੀਂ ਆ ਰਿਹਾ ਜੀ, ਕਿਉਂਕਿ ਕਾਟਨ ਦੇ ਰੇਟ ਕਾਫੀ ਜ਼ਿਆਦਾ ਅਪ ਹੋ ਚੁੱਕੇ ਨੇ। ਇਸ ਲਈ ਜਿਹੜੇ ਪੀਸ ਤਾਂ ਮੇਰੇ ਕੋਲ ਪੰਜ ਸੌ ਦੇ ਵਿੱਚ ਹੈਗੇ ਨੇ ਜਾਂ ਨਿਊ ਆਏ ਨੇ, ਉਹ ਮੈਂ ਤੁਹਾਨੂੰ ਦਿਖਾਉਂਗੀ। ਤੇ ਬਾਕੀ ਅੱਜ ਦੋ ਰੇਂਜਾਂ ਉੱਪਰ ਵੀਡੀਓ ਰਹੂਗੀ। ਥੋੜਾ ਜਿਹਾ ਸਟਾਕ ਮੈਂ ਤੁਹਾਨੂੰ, ਇੱਕ ਹੋਰ ਰੇਂਜ ਆਈ ਆ ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ, ਬਹੁਤ ਹੀ ਸੁਪੀਰੀਅਰ ਬੇਸ ਦੇ ਨਾਲ, ਜਿਵੇਂ ਕਿ ਮੇਰੇ ਸੂਟ ਵੀਅਰ ਕੀਤਾ ਹੋਇਆ, ਬਹੁਤ ਵਧੀਆ। ਇਹਨਾਂ ਦੇ ਨਾ ਰੰਗ ਫੇਂਟ ਹੁੰਦੇ ਆ, ਨਾ ਜੀ ਇਹ ਕਦੇ ਖਰਾਬ ਹੁੰਦਾ ਸੂਟ। ਜਿੰਨਾ ਮਰਜ਼ੀ ਹੰਢਾਈ ਚੱਲੋ, ਪ੍ਰਿੰਟ ਬਹੁਤ ਸੋਹਣੇ ਧੋ ਧੋ ਕੇ ਨਿਖਰ ਕੇ ਆਉਂਦੇ ਨੇ। ਤੇ ਇਹ ਵਾਲੇ ਮੇਰੇ ਵੀਡੀਓ ਦੇ ਵਿੱਚ ਪਾਇਆ ਦੇਖ ਕੇ ਕਈ ਭੈਣਾਂ ਨੇ ਕਿਹਾ ਕਿ ਇਹਦੇ ਨਾਲ ਦਾ ਸਾਨੂੰ ਨਾਲ ਦਾ ਸੇਮ ਪ੍ਰਿੰਟ ਤਾਂ ਰਿਪੀਟ ਨਹੀਂ ਆਉਂਦਾ, ਬਟ ਇਹ ਵਾਲੇ ਸੇਮ ਬੇਸ ਦੇ ਉੱਪਰ ਮੈਂ ਜਿਹੜੇ ਪ੍ਰਿੰਟ ਲੈ ਕੇ ਆਈ ਆ, ਇਹਨਾਂ ਦੀਆਂ ਆਪਾਂ ਪਿਕਸ ਵੀ ਗਰੁੱਪ ਦੇ ਵਿੱਚ ਸ਼ੇਅਰ ਕੀਤੀਆਂ ਸੀ। ਤੇ ਜਿਹੜੀਆਂ ਭੈਣਾਂ ਗਰੁੱਪ ਨੂੰ ਨਹੀਂ ਜੁਆਇਨ ਕੀਤਾ ਹੋਇਆ, ਤੁਸੀਂ ਮੈਸੇਜ ਛੱਡ ਕੇ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉਹਦੇ ਉੱਪਰ ਆਪਣਾ ਨੰਬਰ ਸੈਂਡ ਕਰਕੇ ਗਰੁੱਪ ਹੈਲੋ ਲਿਖ ਕੇ ਭੇਜ ਸਕਦੇ ਹੋ ਤੇ ਗਰੁੱਪ 'ਚ ਆਪਣਾ ਨੰਬਰ ਸੈਂਡ ਮਤਲਬ ਕਿ ਐਡ ਕਰਵਾ ਸਕਦੇ ਹੋ। ਤੇ ਅੱਜ ਜਿਹੜੀ ਕਲੈਕਸ਼ਨ ਰਹੂਗੀ, ਪਹਿਲਾਂ ਤਾਂ ਮੈਂ ਤੁਹਾਨੂੰ ਥੋੜੇ ਜਿਹੇ ਪੀਸ ਪੰਜ ਸੌ ਰੇਂਜ ਦੇ ਹੀ ਦਿਖਾਉਂਗੀ, ਕਿਉਂਕਿ ਬਹੁਤ ਭੈਣਾਂ ਹਮੇਸ਼ਾ ਵੇਟਿੰਗ ਤੇ ਰਹਿੰਦੀਆਂ ਨੇ। ਤੇ ਪਿਛਲੀ ਵਾਰ ਜਿਨ੍ਹਾਂ ਨੇ ਵੀਡੀਓ ਨੂੰ ਸਭ ਤੋਂ ਜ਼ਿਆਦਾ ਸ਼ੇਅਰ ਕੀਤਾ ਸੀ, ਉਹਨਾਂ ਦਾ ਵੀ ਸੂਟ ਹਜੇ ਰਹਿੰਦਾ, ਉਹਨਾਂ ਤੱਕ ਨਹੀਂ ਪਹੁੰਚਿਆ ਗਿਆ, ਕਿਉਂਕਿ ਉਹ ਪਿਕਸ ਕਹਿੰਦੇ ਨੇ ਕਿ ਪ੍ਰੋਵਾਈਡ ਕਰਵਾਓ। ਪਿਕਸ ਪ੍ਰੋਵਾਈਡ ਕਰਵਾਉਣ ਦਾ ਮੈਂ ਹਰ ਵੀਡੀਓ 'ਚ ਹੀ ਕਹਿੰਦੀ ਆ ਕਿ ਟਾਈਮ ਨਹੀਂ ਹੁੰਦਾ ਜੀ, ਸਾਤੋਂ ਫੋਟੋਆਂ ਨਹੀਂ ਪ੍ਰੋਵਾਈਡ ਹੁੰਦੀਆਂ। ਤੇ ਜਿੰਨੀਆਂ ਕੁ ਹੁੰਦੀਆਂ ਉਹ ਗਰੁੱਪ ਦੇ ਵਿੱਚ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਸ਼ੇਅਰ ਅਸੀਂ ਕਰ ਦਿੰਦੇ ਆ, ਇੱਕ ਇੱਕ ਜਾਣੇ ਨੂੰ ਨਹੀਂ ਪ੍ਰੋਵਾਈਡ ਕਰਵਾ ਸਕਦੇ। ਇਸ ਲਈ ਉਹਨਾਂ ਨੂੰ ਵੀ, ਜੇ ਉਹ ਮੇਰੀ ਵੀਡੀਓ ਦੇਖਦੇ ਹੋਣ, ਰਿਕੁਐਸਟ ਹੀ ਆ ਤੇ ਵੀ ਆਪਣਾ ਤੁਸੀਂ ਇਹਨਾਂ ਚੋਂ ਹੀ ਸੂਟ ਸਿਲੈਕਟ ਕਰ ਸਕਦੇ ਹੋ ਤੇ ਆਪਣਾ ਤੁਸੀਂ ਕੋਰੀਅਰ ਡਿਸਪੈਚ ਕਰਵਾ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਪਲੀਜ਼ ਮੇਰੀ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਅਗਲੇ ਸੈਟਰਡੇ ਤੱਕ ਆਪਾਂ ਨਿਊ ਸਟਾਕ ਹੋਰ ਵਧੀਆ ਤੋਂ ਵਧੀਆ ਜੇ ਹੋ ਸਕਿਆ ਸੌ ਪੰਜਾਹ ਅਪ ਡਾਊਨ ਦੇ ਨਾਲ ਲੈ ਕੇ ਆਵਾਂਗੇ, ਕਿਉਂਕਿ ਇਹ ਸਭ ਤੋਂ ਜ਼ਿਆਦਾ ਬੈਸਟ ਗਰਮੀਆਂ ਦੀ ਸੇਲਿੰਗ ਹੁੰਦੀ ਆ ਪੰਜ ਸੌ ਛੇ ਸੌ ਦੀ ਰੇਂਜ ਦੀ, ਕਿਉਂਕਿ ਹਰ ਭੈਣ ਦੇ ਬਜਟ ਦੇ ਵਿੱਚ ਆ ਜਾਂਦੇ ਨੇ ਤੇ ਹਰ ਕੋਈ ਭੈਣ ਇਹਨਾਂ ਨੂੰ ਖਰੀਦ ਸਕਦੀ ਆ। ਇਸ ਲਈ ਚਲੋ ਜੀ, ਮੈਂ ਅੱਜ ਦੇ ਸੂਟ ਦਿਖਾਉਂਦੀ ਹਾਂ, ਦੁਪੱਟੇ ਦਿਖਾਵਾਂਗੇ ਆਪਾਂ। ਥੋੜਾ ਜਿਹਾ ਨਿਊ ਸਟਾਕ ਆ ਜਾਵੇ, ਫਿਰ ਆਪਾਂ ਨਿਊ ਦੁਪੱਟਿਆਂ ਨਾਲ ਵੀ ਲੈ ਕੇ ਆਵਾਂਗੇ ਸਟਾਕ, ਕਿਉਂਕਿ ਕਾਟਨ ਦੇ ਦੁਪੱਟਿਆਂ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਅੱਜ ਦੀ ਵੀਡੀਓ ਦੇ ਸੂਟ ਦੇਖ ਲਓ ਜਿਹੜੇ ਆਪਾਂ ਲੈ ਕੇ ਆਏ ਆ। ਦੋ ਰੇਂਜਾਂ ਉੱਪਰ ਵੀਡੀਓ ਰਹੂਗੀ। ਜਿਹੜਾ ਵੀ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਜਿਹੜਾ ਨੰਬਰ ਚੱਲਦਾ ਉਹ ਤੇ ਤੁਸੀਂ WhatsApp ਕਰਨਾ, ਮੈਨੂੰ ਕਾਲ ਨਹੀਂ ਕਰਨੀ ਹੈਗੀ ਪਲੀਜ਼। ਵੀ ਆਹ ਸੂਟ ਤੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਮੇਰੀ ਰਿਕੁਐਸਟ ਆ ਭੈਣਾਂ ਨੂੰ ਕਿ ਮੈਨੂੰ ਕਾਲ ਨਾ ਕਰਿਆ ਕਰੋ, ਮੈਂ ਕਾਲ ਅਟੈਂਡ ਨਹੀਂ ਕਰਦੀ ਤੇ ਨਾ ਹੀ ਮੈਂ ਕਰ ਸਕਦੀ ਹਾਂ ਜੀ। ਸੋ ਪਲੀਜ਼ ਸਵੇਰੇ ਸਾਜਰੇ ਦਸ ਵਜੇ ਤੋਂ ਪਹਿਲਾਂ ਤੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਾਲਸ ਨਾ ਕਰਿਆ ਕਰੋ, ਇਹ ਮੇਰੀ ਰਿਕੁਐਸਟ ਹੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਬਹੁਤ ਸੋਹਣੀ ਪ੍ਰਿੰਟਿੰਗ ਆ, ਸਿੰਗਲ ਹੀ ਪੀਸ ਰਹਿ ਗਿਆ ਇਹ ਵਾਲਾ। ਫਰੋਜ਼ੀ ਗ੍ਰੀਨ ਜਿਹਾ ਕਲਰ ਆ, ਫਰੋਜ਼ੀ ਕਲਰ ਨਹੀਂ ਹੈਗਾ, ਗ੍ਰੀਨ ਕਲਰ ਆ। ਬਹੁਤ ਸੋਹਣਾ। ਇਹ ਮਸਲੀਨ ਦਾ ਫੈਬਰਿਕ ਆ, ਕਾਟਨ ਦਾ ਨਹੀਂ, ਮਸਲੀਨ ਕਾਟਨ ਦਾ ਫੈਬਰਿਕ ਆ, ਬਿਲਕੁਲ ਸੌਫਟ ਵਾਲਾ। ਕਈ ਭੈਣਾਂ ਮਸਲੀਨ ਦਾ ਨਾਂ ਸੁਣ ਕੇ ਹੋ ਜਾਂਦਾ ਇਸ ਥੱਲੇ ਲਾਈਨਿੰਗ ਲੱਗੂਗੀ, ਇਹ ਇਹ ਉਹ ਵਾਲਾ ਫੈਬਰਿਕ ਨਹੀਂ ਹੈਗਾ, ਇਹਨੂੰ ਮਸਲੀਨ ਕਾਟਨ ਹੀ ਕਹਿੰਦੇ ਆ। ਬਹੁਤ ਵਾਲਾ ਜਮਾਂ ਹੀ ਬਟਰ ਕਾਟਨ ਵਾਂਗੂ ਬਿਲਕੁਲ ਸੌਫਟ ਸਾਰਾ ਇਹਦਾ ਬੇਸ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ, ਨਾ ਹੀ ਇਹਦੇ ਵਿੱਚ ਹੁੰਦਾ ਵੀ ਇਹ ਛੇਤੀ ਐ ਵਲ ਪੈ ਜਾਣਗੇ, ਕੁਝ ਵੀ ਹੋ ਜੂ। ਬਹੁਤ ਵਧੀਆ ਜਾਣੀ ਕਿ ਸਾਰਾ ਫੈਬਰਿਕ ਹੁੰਦਾ ਵਾ ਤੇ ਬਾਕੀ ਬ੍ਰਾਂਡ ਦੀ ਸਾਰੀ ਕਲੈਕਸ਼ਨ ਆ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਉਹ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਲਓ ਜੀ, ਕਾਟਨ ਦੇ ਡਿਜ਼ਾਈਨ ਦੇਖ ਲਓ, ਜਿਹੜੇ ਵੀ ਕੈਮਰਿਕ ਕਾਟਨ ਦੇ ਪੰਜ ਸੌ ਰੇਂਜ ਆ ਇਹ ਸਾਰੇ ਸੂਟਾਂ ਦੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਸੂਟ ਮੰਗਾਉਂਦੇ ਹੋ, ਦੋ ਮੰਗਾਉਂਦੇ ਹੋ, ਤਿੰਨ ਮੰਗਾਉਂਦੇ ਹੋ ਤਾਂ ਤੁਹਾਡੇ ਆਪਣੇ ਹੋਣਗੇ ਜੀ ਕੋਰੀਅਰ ਚਾਰਜਿਸ। ਚਾਰ ਸੂਟਾਂ ਦੇ ਉੱਪਰ ਕੋਰੀਅਰ ਫ੍ਰੀ ਹੁੰਦਾ ਸਾਡੇ ਕੰਨੀਓਂ ਪੰਜ ਸੌ ਦੀ ਰੇਂਜ ਦੀ ਵੀਡੀਓ ਦੇ ਉੱਪਰ। ਹਾਂ ਲਓ, ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ ਜੀ, ਗ੍ਰੀਨ ਕਲਰ ਤੇ ਗ੍ਰੇ ਕਲਰ। ਇੱਕ ਆਹ ਵਾਲਾ ਡਿਜ਼ਾਈਨ ਕਾਫੀ ਆਪਣੇ ਕੋਲ ਚੱਲ ਰਿਹਾ, ਇਹਦਾ ਵੀ ਹੁਣ ਸਿੰਗਲ ਸਿੰਗਲ ਪੀਸ ਹੀ ਰਹਿ ਗਿਆ, ਕਿਉਂਕਿ ਜਦੋਂ ਪਹਿਲਾਂ ਆਉਂਦਾ ਤਾਂ ਉਹ ਤਾਂ ਪੂਰੇ ਬਲਕ ਦੇ ਵਿੱਚ ਆਉਂਦੇ ਨੇ, ਪਰ ਹੁਣ ਸਿੰਗਲ ਸਿੰਗਲ ਪੀਸ ਆ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਬੋਟਲ ਗ੍ਰੀਨ ਕਲਰ ਦੇ ਉੱਪਰ ਆ, ਕਾਫੀ ਵਧੀਆ ਡਿਜ਼ਾਈਨਿੰਗ ਆ। ਹੁਣ ਇਹ ਦੁਪੱਟਿਆਂ ਨਾਲ ਵੀ, ਪਿਓਰ ਦੇ ਦੁਪੱਟਿਆਂ ਨਾਲ ਵੀ ਸੇਮ ਕੱਪੜਾ, ਸੇਮ ਡਿਜ਼ਾਈਨਿੰਗ ਹੋ ਕੇ ਆ ਗਿਆ ਵਾ। ਤੇ ਇਹ ਹੈਗਾ ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ ਵਿਦਆਊਟ ਦੁਪੱਟਾ, ਪੰਜ ਸੌ ਦੀ ਰੇਂਜ ਆ ਸੂਟ ਦੀ। ਲੋ, ਇਹਦੇ ਵਿੱਚ ਹੈਗਾ ਇੱਕ ਲੈਮਨ ਸ਼ੇਡ, ਇੱਕ ਹੈਗਾ ਜੀ ਕਾਫੀ ਸ਼ੇਡ ਇਹਦੇ ਵਿੱਚ ਮਿਲੂਗਾ। ਤੇ ਸਾਰੇ ਬ੍ਰਾਂਡ ਦੇ ਆਰਟੀਕਲ ਆ, ਕੋਈ ਵੀ ਨਾਨ ਬ੍ਰਾਂਡ ਨਹੀਂ ਤੇ ਪਿਓਰ ਕੈਮਰਿਕ ਕਾਟਨ ਹੈ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਹੈ ਇਹਨਾਂ ਦੀ, ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਸਕਦੇ ਹੋ। ਆ ਲਓ, ਬੋਟਲ ਗ੍ਰੀਨ ਦੇ ਕਲਰ ਦੇ ਵਿੱਚ ਦੋ ਪੀਸ ਮਿਲ ਜਾਣਗੇ। ਇੱਕ ਆਹ ਵਾਲਾ ਡਿਜ਼ਾਈਨ ਬਹੁਤ ਸੁਪਰ ਹਿੱਟ ਰਿਹਾ, ਇਹਦੇ ਵਿੱਚ ਆਪਣੇ ਕੋਲੇ ਫਰੋਜ਼ੀ ਕਲਰ ਅਵੇਲੇਬਲ ਆ, ਬਲੈਕ ਫਰੋਜ਼ੀ ਨਾਲ ਕੰਟਰਾਸਟ। ਆ ਲਓ ਜੀ, ਤੇ ਨੀਚੇ ਜਿਹੜਾ ਆਪਾਂ ਗ੍ਰੇ ਕਲਰ ਤੇ ਗ੍ਰੇ ਕਲਰ ਖੋਲਿਆ ਵਾ ਜੀ, ਨਾਲ ਬੋਟਲ ਗ੍ਰੀਨ, ਉਹਦੇ ਵਿੱਚ ਇੱਕ ਵਾਈਟ ਕਲਰ ਨਾਲ ਫਰੋਜ਼ੀ ਦਾ ਕੰਟਰਾਸਟ, ਇਹ ਵੀ ਮਿਲ ਜੂਗਾ ਕਲਰ। ਸਾਰੇ ਕਲਰ ਬਹੁਤ ਸੋਹਣੇ ਆ, ਬਹੁਤ ਸੁਪਰ ਹਿੱਟ ਨੇ, ਆਪਣਾ ਚੱਕ ਸਕਦੇ ਹੋ। ਜਾਣੀ ਕਿ ਜਿੰਨੇ ਕੁ ਪੀਸ ਅਵੇਲੇਬਲ ਨੇ ਉਹਨਾਂ ਭੈਣਾਂ ਲਈ ਜਿਹੜੀਆਂ ਹਰ ਸੈਟਰਡੇ ਵੇਟਿੰਗ ਕਰਦੀਆਂ ਨੇ, ਕਿਉਂਕਿ ਆਪਣੀ ਹਰ ਸੈਟਰਡੇ ਕਈ ਮਹੀਨਿਆਂ ਤੋਂ ਲਗਾਤਾਰ ਪੰਜ ਸੌ ਰੇਂਜ ਦੀ ਵੀਡੀਓ ਆ ਰਹੀ ਆ। ਬਟ ਹੁਣ ਪਿੱਛੇ ਹੀ ਰੇਟ ਵੱਧ ਗਏ, ਉਹਦੇ 'ਚ ਅਸੀਂ ਵੀ ਕੁਝ ਨਹੀਂ ਕਰ ਸਕਦੇ, ਪਰ ਹੋ ਸਕਦਾ ਨੈਕਸਟ ਵੀਕ ਫੇਰ ਪੰਜ ਸੌ 'ਚ ਹੀ ਕਾਟਨ ਮਿਲ ਜਾਵੇ, ਕਿਉਂਕਿ ਆਪਾਂ ਬਲਕ 'ਚ ਹੀ ਚੱਕਦੇ ਆ, ਕੋਈ ਇੱਕ ਅੱਧਾ ਪੀਸ ਤਾਂ ਚੱਕਦੇ ਨਹੀਂ ਹੈਗੇ। ਹਲੋ ਜੀ, ਬਹੁਤ ਸੋਹਣੀ, ਇਹਦੇ ਵਿੱਚ ਵੀ ਦੋ ਪੀਸ ਹੈਗੇ ਨੇ। ਤੇ ਇਹ ਵੀ ਇਹ ਲਾਈਟ ਜਿਹਾ ਕਲਰ ਹੀ ਆ, ਜ਼ਿਆਦਾ ਡਾਰਕ ਨਹੀਂ ਹੈਗਾ, ਪਰਪਲ ਜੀ ਟੋਨ ਦੇ ਉੱਪਰ ਆ, ਜਿਵੇਂ ਮਰਜ਼ੀ ਆਪਾਂ ਮੀਡੀਅਮ ਏਜ, ਓਲਡ ਏਜ ਦੇ ਵਿੱਚ ਪਾ ਸਕਦੇ ਹਾਂ। ਦੋ ਪੀਸ ਇਹਦੇ ਅਵੇਲੇਬਲ ਨੇ ਆਪਣੇ ਕੋਲੇ। ਆ ਲਓ ਜੀ, ਕਈ ਭੈਣਾਂ ਦੇ ਪਿਛਲੀ ਵਾਰ ਫੋਨ ਆਏ ਸੀ ਕਿ ਥੋੜਾ ਜਿਹਾ ਓਲਡ ਏਜ ਲਈ, ਬਜ਼ੁਰਗਾਂ ਦੇ ਲਈ ਵੀ ਥੋੜੇ ਜਿਹੇ ਲੈ ਕੇ ਆਓ ਪੀਸ, ਕਿਉਂਕਿ ਉਦੋਂ ਆਪਣੇ ਕੋਲ ਸਾਰੇ ਰੰਗ ਡਾਰਕ ਹੀ ਸੀਗੇ। ਆ ਲਓ ਜੀ, ਇਹ ਉਹਨਾਂ ਲਈ ਆ, ਜਿਵੇਂ ਮਰਜ਼ੀ, ਇੰਨਾ ਸੌਫਟ ਕੱਪੜਾ ਵਾ, ਗਰਮੀਆਂ ਲਈ ਸਭ ਤੋਂ ਬੈਸਟ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਕਲਰ ਇਹਦੇ ਵਿੱਚ ਮਿਲ ਜਾਣਗੇ ਜੀ। ਇਹ ਪਰਪਲ ਫਲਾਵਰ ਦੇ ਨਾਲ ਆ, ਇਹ ਲਾਈਟ ਮਹਿੰਦੀਆ ਜਿਹਾ ਫਲਾਵਰ ਆ ਜੀ। ਆ ਲਓ ਜੀ, ਤੇ ਇੱਕ ਹੈਗਾ ਵਾ ਬਲੂ ਜਿਹਾ ਫਲਾਵਰ। ਸੇਮ ਕਲਰ ਆ ਰਹੇ ਨੇ, ਮਿੱਠੇ ਪਿਆਰੇ ਜਿਹੇ ਪ੍ਰਿੰਟ ਆ, ਵਾਈਟ ਜੀ ਬੇਸਿੰਗ ਦੇ ਉੱਪਰ ਕਲਰਿੰਗ ਹੋਈ ਆ, ਪਰ ਫਲਾਵਰ ਵੀ ਬਹੁਤ, ਨਾਲੇ ਤਾਂ ਨਿੱਕੀ ਬੂਟੀ ਆ, ਨਾਲੇ ਹੈਗੇ ਵੀ ਕਲਰ ਬਹੁਤ ਮਿੱਠੇ ਪਿਆਰੇ ਨੇ। ਤਿੰਨੇ ਦੇ ਤਿੰਨੇ ਕਲਰ ਹੀ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਇੱਥੇ ਤੱਕ ਤਾਂ ਸੀਗੀ ਆਪਣੀ ਪੰਜ ਸੌ ਰੇਂਜ ਦੀ ਵੀਡੀਓ। ਇੰਨੇ ਕੁ ਪੀਸ ਆਪਣੇ ਕੋਲ ਪੰਜ ਸੌ ਦੇ ਪਏ ਨੇ। ਜਿਹੜੀ ਵੀ ਭੈਣ ਨੇ ਆਰਡਰ ਕਰਨੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਬੈਨੀਫਿਟ ਲੈ ਸਕਦੇ ਹੋ। ਨੈਕਸਟ ਟਾਈਮ ਪਤਾ ਨਹੀਂ ਇਹਨਾਂ ਚੋਂ ਦੋ ਚਾਰ ਹੋਣ ਜਾਂ ਨਾ ਹੋਣ, ਕਹਿ ਨਹੀਂ ਸਕਦੇ ਜੀ, ਇਸ ਲਈ ਆਪਣਾ ਜਲਦੀ ਜਲਦੀ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਹੁਣ ਜਿਹੜੀ ਮੈਂ ਤੁਹਾਨੂੰ ਆਰਟੀਕਲ ਦਿਖਾਉਣ ਲੱਗੀ ਆ, ਬਹੁਤ ਹੀ ਸੋਹਣੇ ਪ੍ਰੀਮੀਅਮ ਕਾਟਨ ਦੇ ਉੱਪਰ, ਬਹੁਤ ਵਧੀਆ ਸੁਪੀਰੀਅਰ ਕਾਟਨ ਆ ਇਹ। ਇਹ ਵਾਲੀ ਕਾਟਨ ਆ ਜਿਹੜੀ ਮੈਂ ਖੁਦ ਵੀਅਰ ਕੀਤੀ ਹੋਈ ਆ, ਬਹੁਤ ਸੋਹਣੀ ਬ੍ਰਾਂਡ ਦੀ ਸਾਰੀ ਕਾਟਨ ਆ ਤੇ ਇੰਨੀ ਸੋਹਣੀ ਕਲੈਕਸ਼ਨ ਆ ਕਿ ਸੂਟ ਪਾ ਪਾ ਕੇ ਥੱਕ ਜਾਓਗੇ, ਪਰ ਸੂਟਾਂ ਨੂੰ ਕੁਝ ਨਹੀਂ ਹੋਣਾ। ਬਹੁਤ ਵਧੀਆ ਬੇਸ ਨੇ, ਕੈਮਰਿਕ, ਇਹ ਵੀ ਪੂਰੀ ਪਿਓਰ ਕੈਮਰਿਕ, ਮਤਲਬ ਕਿ ਸੌ ਪਰਸੈਂਟ ਕਾਟਨ ਆ, ਕੋਈ ਇਹ ਚ ਸਿੰਥੈਟਿਕ ਬੇਸ ਨਹੀਂ ਹੈਗਾ, ਪਰ ਬਿਲਕੁਲ ਫੀਲ ਜਿਹੜੀ ਆਊਗੀ ਨਾ ਵੀ ਮਤਲਬ ਕਿ ਪੂਰਾ ਜਿਵੇਂ ਕਹਿ ਦਈਏ ਵੀ ਮਜ਼ਬੂਤ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਵਧੀਆ ਕੱਪੜਾ ਹੋਵੇ, ਐਂ ਵੀ ਐਂ ਹਲਕਾ ਜਿਹਾ ਨਾ ਹੋਵੇ ਵੀ ਦੋ ਕੁ ਧੋ ਪਾਏ ਐਵੇਂ ਚਲਿਆ ਗਿਆ, ਉਸ ਤਰ੍ਹਾਂ ਇਹ ਬਹੁਤ ਸੋਹਣੀ ਆ। ਬੀਲਾ ਬਾਈ ਸ਼ੰਕਰ ਪ੍ਰਿੰਟ ਨੇ, ਬਹੁਤ ਸੋਹਣੇ ਕਲੈਕਸ਼ਨਾਂ ਨੇ, ਹਜ਼ਾਰ ਹਜ਼ਾਰ ਤੱਕ ਇਹ ਸੂਟ ਸੇਲ ਹੋ ਰਹੇ ਨੇ, ਪਰ ਆਪਣੇ ਕੋਲੇ ਸਿਰਫ ਇਹ ਤੁਹਾਨੂੰ ਸੂਟ ਮਿਲੂਗਾ ਸਾਢੇ ਸੱਤ ਸੌ ਦਾ, ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ, ਸਾਰੇ ਡਿਜੀਟਲ ਪ੍ਰਿੰਟਿੰਗ ਹੋਈ ਆ। ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਆਏ ਨੇ।
ਇਹਦੇ ਵਿੱਚ ਸਿੰਗਲ ਕਲਰ, ਸਿੰਗਲ ਪੀਸ ਆ ਇਹ, ਤੇ ਜਿਹੜਾ ਵੀ ਤੁਸੀਂ ਲੈਣਾ ਵਾ, ਇਹਦੇ ਵਿੱਚ ਕੋਈ ਹੋਰ ਯਾਨੀ ਕਿ ਕਲਰ ਨਹੀਂ ਹੈਗਾ। ਇਹ ਵਾਲੇ ਪ੍ਰਿੰਟ ਦੇ ਵਿੱਚ ਸਿੰਗਲ ਪ੍ਰਿੰਟ ਹੀ ਆਇਆ ਤੇ ਸਿੰਗਲ ਹੀ ਕਲਰ ਆਇਆ ਵਾ। ਲਓ ਜੀ, ਮਿੱਠੇ ਪਿਆਰੇ ਜਿਹੇ ਨੇ, ਬਹੁਤ ਸੋਹਣੇ ਲੈਸਿਸ ਦਾ ਡਿਜ਼ਾਈਨ ਕਰਕੇ ਦੇਖੋ ਪ੍ਰਿੰਟ ਕਿੰਨਾ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਪੰਜ ਮਿਲ ਜਾਣਗੇ। ਆ ਲਓ ਜੀ, ਇਹ ਆਪਣੇ ਕੋਲ ਡਾਰਕ ਸ਼ੇਡ ਤੇ ਵੀ ਆਇਆ ਸੀ, ਪਰ ਉਹ ਪਿੱਕਾਂ ਦੇ ਉੱਪਰ ਹੀ ਸੋਲਡ ਆਊਟ ਹੋ ਗਿਆ, ਯਾਨੀ ਕਿ ਉਹ ਚ ਮਹਿੰਦੀਆਂ ਵਗੈਰਾ ਕਲਰ ਸੀਗੇ, ਪਰ ਇਹ ਹੈਗਾ ਲਾਈਟ ਚਾਰਟ ਦੇ ਉੱਪਰ। ਤੇ ਇਹਦੇ ਨਾਲ ਇਹਦੇ ਵਿੱਚ ਜਿਹੜੇ ਕਲਰ ਨੇ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਮੀਡੀਅਮ ਕਲਰ ਨੇ, ਗਰਮੀਆਂ ਲਈ ਸਭ ਤੋਂ ਸੋਹਣੇ ਕਹਿ ਦਈਏ ਸਰਦਾਰੀ ਜਿਹੀ ਲੁੱਕ ਦੇ ਕਲਰ ਹੁੰਦੇ ਨੇ। ਆ ਦੇਖੋ, ਪਿੰਕ ਸ਼ੇਡ ਆ, ਮਜੈਂਟਾ ਪਿੰਕ ਜਿਹਾ ਸ਼ੇਡ ਆ ਇਹ, ਇਹ ਵੀ ਬਹੁਤ ਸੋਹਣਾ ਵਾ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਸਾਢੇ ਸੱਤ ਸੌ ਰੁਪਿਆ ਪ੍ਰਾਈਸ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸਾਰੀ ਨਿਊ ਕਲੈਕਸ਼ਨ ਆਈ ਆ। ਆ ਲਓ ਜੀ, ਇਹ ਹੈਗਾ ਗ੍ਰੇ ਕਲਰ। ਇਹ ਗ੍ਰੇ ਕਲਰ ਦੇ ਲਾਈਟ ਗ੍ਰੇ ਆ, ਡਾਰਕ ਨਹੀਂ ਹੈਗਾ, ਜਿਹੜੀ ਮਰਜ਼ੀ ਇਹ ਚ ਵੀਅਰ ਕਰੋ, ਬਹੁਤ ਸੋਹਣਾ ਗ੍ਰੇ ਕਲਰ ਦੇ ਉੱਪਰ ਇਹ ਪ੍ਰਿੰਟਿੰਗ ਆ। ਆ ਲਓ ਜੀ, ਇਹ ਹੈਗਾ ਜੀ ਰਸਟ ਸ਼ੇਡ। ਲਓ ਜੀ, ਰਸਟ ਸ਼ੇਡ ਦੇ ਉੱਪਰ ਸੇਮ ਪ੍ਰਿੰਟਿੰਗ ਮਿਲੂਗੀ। ਬਹੁਤ ਸੋਹਣਾ ਡਿਜੀਟਲ ਸਾਰਾ ਕੰਮ ਹੋਇਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਦੁਪੱਟੇ ਨਾਲ ਤੁਸੀਂ ਪਿਓਰ ਦੇ ਲਾ ਕੇ ਇਹੀ ਸੂਟ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਜਾਣੀ ਕਿ ਇਹੀ ਸੂਟ ਪੰਦਰਾਂ ਸੌ ਸੋਲਾਂ ਸੌ ਤੱਕ ਦੁਪੱਟਿਆਂ ਨਾਲ ਵੀਅਰ ਹੁੰਦੇ ਆ ਤੇ ਬਿਨਾਂ ਦੁਪੱਟਿਆਂ ਤੋਂ ਹਜ਼ਾਰ ਹਜ਼ਾਰ ਤੱਕ ਮਾਰਕੀਟ ਦੇ ਵਿੱਚ ਆਰਾਮ ਨਾਲ ਸੇਲ ਹੋ ਰਹੇ ਨੇ। ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਕੱਪੜਾ ਇਹਨੂੰ ਕੁਛ ਨਹੀਂ ਹੁੰਦਾ ਜੀ, ਨਾ ਸ਼ਰਿੰਕਿੰਗ ਨਾ ਕੁਛ ਹੋਰ ਹੋਵੇ। ਬਹੁਤ ਸੋਹਣਾ ਬੇਸ ਆ ਤੇ ਬੇਫਿਕਰ ਹੋ ਕੇ ਆਪਣੇ ਆਰਡਰ ਪਲੇਸ ਕਰ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਇਹਦੇ ਵਿੱਚ ਅਗਲਾ ਕਲਰ ਹੈਗਾ ਜੀ ਗ੍ਰੀਨ ਸ਼ੇਡ। ਲਓ ਜੀ, ਇਹ ਪੰਜ ਸ਼ੇਡ ਦੇ ਉੱਪਰ ਇਹ ਵਾਲੀ ਡਿਜ਼ਾਈਨਿੰਗ ਆਈ ਆ। ਇੱਕ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਸੁਪਰ ਹਿੱਟ ਡਿਜ਼ਾਈਨਿੰਗ, ਇਹਦੇ ਵਿੱਚ ਹੀ ਆਈ ਆ ਜੀ ਮੈਚਿੰਗ ਦੇ ਵਿੱਚ, ਗਰਲਿਸ਼ ਕਲੈਕਸ਼ਨ ਜੀ ਕਹਿ ਸਕਦੇ ਆ ਆਪਾਂ ਇਹਨੂੰ। ਇਹ ਵੀ ਲੈਸਿਸ ਦੇ ਨਾਲ ਇੰਨਾ ਸੋਹਣਾ ਸੂਟ ਬਣਨਾ ਵਾ, ਰੈਡੀ ਹੋਣਾ ਵਾ। ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਸੂਟ ਦੀ, ਕਿੰਨਾ ਸੋਹਣਾ ਪ੍ਰਿੰਟ ਆ ਤੇ ਫਲਾਵਰਿੰਗ ਵਗੈਰਾ ਹੈ, ਬਣੇ ਫਲਾਵਰੀ ਹੋਇਆ ਬਟ ਮਿਕਸ ਮੈਚ ਜੀ ਪ੍ਰਿੰਟਿੰਗ ਆ, ਹਟ ਕੇ ਜੇ ਕੁਛ ਨਾ ਨਿੱਕੀ ਬੂਟੀ ਕਹਿ ਸਕਦੇ ਆ। ਜਿਹੜੀਆਂ ਭੈਣਾਂ ਨਿੱਕੀ ਬੂਟੀ ਦੀਆਂ ਸ਼ੌਕੀਨਣ ਆ, ਉਹਨਾਂ ਲਈ ਵੀ ਇਹ ਪੂਰਾ ਬੈਸਟ ਆ। ਜਿਹੜੀਆਂ ਭੈਣਾਂ ਕਹਿੰਦੀਆਂ ਬੂਟੀਆਂ ਤੋਂ ਕੁਛ ਹਟ ਕੇ ਹੋਵੇ, ਮਿਕਸ ਮੈਚ ਆ, ਉਹਨਾਂ ਲਈ ਵੀ ਬੈਸਟ ਆ। ਬਹੁਤ ਸੋਹਣਾ ਬੇਸ ਆ, ਦੇਖੋ ਫੈਬਰਿਕ ਵੱਲੋਂ ਬੇਫਿਕਰ ਹੋ, ਬਹੁਤ ਸੋਹਣੀ ਜਾਣੀ ਕਿ ਕਲੈਕਸ਼ਨ ਆ। ਜਦ ਅਸੀਂ ਇੰਨਾ ਜ਼ੋਰ ਦੇ ਕੇ ਬੋਲਦੇ ਆ ਤਾਂ ਸਾਨੂੰ ਪੂਰਾ ਕੌਨਫੀਡੈਂਸ ਹੁੰਦਾ ਜਦੋਂ ਅਸੀਂ ਕੋਈ ਵਧੀਆ ਚੀਜ਼ ਸੇਲ ਕਰ ਰਹੇ ਹੁੰਦੇ ਆ। ਇਸੇ ਲਈ ਅਸੀਂ ਇੰਨੇ ਕੌਨਫੀਡੈਂਸ ਨਾਲ ਤੁਹਾਨੂੰ ਕਹਿੰਦੇ ਆ ਕਿ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਆਏ ਨੇ। ਜਿਹੜੀ ਵੀ ਭੈਣ ਨੂੰ ਇਹਨਾਂ ਸੂਟਾਂ ਦੀ ਰਿਕੁਆਇਰ ਆ, ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਕਿਉਂਕਿ ਇਦਾਂ ਦੀਆਂ ਚੀਜ਼ਾਂ ਬਹੁਤ ਹੀ ਘੱਟ ਰੁਕਦੀਆਂ ਨੇ।
ਆ ਲਓ ਜੀ, ਇਹਦੇ ਨਾਲ ਮੈਚਿੰਗ ਹੀ ਡਿਜੀਟਲ ਬਾਟਮ ਮਿਲੂਗੀ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਲਓ ਜੀ, ਗ੍ਰੇ ਕਲਰ ਮਿਲੂਗਾ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਹੋਣਗੇ, ਕੋਈ ਵੀ ਨਾਨ ਬ੍ਰਾਂਡਿੰਗ ਨਹੀਂ ਹੋਊਗਾ। ਸਾਰੀ ਸਟੈਂਪਿੰਗ ਤੁਹਾਨੂੰ ਮਿਲੂਗੀ ਸੂਟਾਂ ਦੇ ਉੱਪਰ ਤੇ ਇਹਦੇ ਨਾਲ ਸੇਮ ਗ੍ਰੇ ਬਾਟਮ ਆਊਗੀ। ਅਗਲਾ ਕਲਰ ਨੈਕਸਟ ਦੇਖੋ, ਇਹਦੇ ਵਿੱਚ ਬਹੁਤ ਸੋਹਣਾ ਕਲਰ ਆ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਪ੍ਰਿੰਟਿੰਗ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਸੋਹਣਾ ਇਹ ਮਹਿੰਦੀਆ ਪੈਰਟ ਜਿਹਾ ਸ਼ੇਡ ਆ, ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ। ਬਹੁਤ ਵਧੀਆ ਲੱਗ ਰਿਹਾ ਸੂਟ ਕਲਰ ਦੇ ਨਾਲ ਤੇ ਸੇਮ ਇਹਦੇ ਨਾਲ ਬਾਟਮ ਆਈ ਆ ਬਹੁਤ ਸੋਹਣੀ ਤੇ ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਜਾਣੀ ਕਿ ਇਹ ਕਲਰ ਆਏ ਨੇ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆ, ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਇਹ ਹੈਗਾ ਫਰੋਜ਼ੀ ਸ਼ੇਡ। ਨਾ ਇਹ ਜ਼ਿਆਦਾ ਹੀ ਹੱਦ ਤੋਂ ਵੱਧ ਡਾਰਕਾਂ ਦੇ ਵਿੱਚ ਆ ਰਹੇ ਨੇ ਕਲਰ, ਨਾ ਹੀ ਜ਼ਿਆਦਾ ਲਾਈਟ ਲਾਈਟ ਜਿਹਾ ਕਲਰ ਆ। ਗਰਮੀਆਂ ਲਈ ਬਹੁਤ ਵਧੀਆ, ਬਹੁਤ ਸੋਹਣੀ ਕਲੈਕਸ਼ਨ ਆ ਤੇ ਪਾ ਕੇ ਕੱਪੜਾ ਪੂਰੀਆਂ ਗਰਮੀਆਂ ਹੰਢਾਉਂਗੇ। ਤੁਹਾਨੂੰ ਪਤਾ ਆਮ ਕਾਟਨ ਦਾ ਦੋ ਚਾਰ ਧੋਆਂ ਨਾਲ ਗਰਮੀ ਇੰਨਾ ਜ਼ਿਆਦਾ ਕੱਪੜੇ ਨੂੰ ਖਰਾਬ ਕਰ ਦਿੰਦੀ ਆ, ਬਟ ਬਹੁਤ ਹੀ ਬੈਸਟ ਕਲੈਕਸ਼ਨ ਦੇ ਨਾਲ ਨੇ ਤੇ ਹਜ਼ਾਰ ਹਜ਼ਾਰ ਤੱਕ ਸੇਲ ਹੋਣ ਵਾਲੇ ਸੂਟ ਨੇ, ਬਹੁਤ ਸੋਹਣੇ। ਜਿਹੜਾ ਮਰਜ਼ੀ ਪ੍ਰਿੰਟ ਇਹਨਾਂ 'ਚੋਂ ਤੁਸੀਂ ਚੱਕ ਸਕਦੇ ਹੋ। ਅੱਜ ਦੀ ਕਲੈਕਸ਼ਨ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਬਹੁਤ ਬੈਸਟ ਲੈ ਕੇ ਆਈ ਆ। ਪੰਜ ਸੌ ਦੀ ਰੇਂਜ ਵੀ ਕਵਰ ਕੀਤੀ ਆ ਆਪਾਂ ਇਹ 'ਚ, ਕਿਉਂਕਿ ਜਿਹੜੀਆਂ ਭੈਣਾਂ ਵੇਟਿੰਗ ਤੇ ਰਹਿੰਦੀਆਂ ਨੇ, ਤੇ ਬਾਕੀ ਜਿਹੜਾ ਨਿਊ ਕਲੈਕਸ਼ਨ ਆਈ ਆ ਉਹ ਵੀ ਮੈਂ ਤੁਹਾਨੂੰ ਦਿਖਾਈ ਆ, ਜਿਹੜੀ ਕਿ ਬਹੁਤ ਸੁਪਰ ਹਿੱਟ ਆਈ ਆ। ਜਲਦੀ ਜਲਦੀ ਬਸ ਆਪਣੇ ਸਕਰੀਨਸ਼ਾਟ ਲੈਣੇ ਆ ਤੇ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਦੇ ਉੱਪਰ ਤੁਸੀਂ ਸੈਂਡ ਕਰਨਾ ਵਾ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਜਰੂਰ ਕਰਨਾ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਜਰੂਰ ਕਰ ਦਿਓ ਤੇ ਪਲੀਜ਼ ਜਿਹੜੀ ਵੀ ਭੈਣ ਨੇ ਸ਼ਾਪ ਤੇ ਵਿਜ਼ਿਟ ਕਰਨਾ ਵਾ ਤਾਂ ਇੰਨੀ ਕੁ ਮੇਰੀ ਰਿਕੁਐਸਟ ਆ ਕਿ ਕਾਲ ਕਰੇ ਬਿਨਾ ਨਾ ਆਇਓ। ਚਾਹੇ ਤੁਸੀਂ ਅੱਜ ਕਾਲ ਕਰਕੇ ਪੁੱਛਦੇ ਹੋ, ਚਾਹੇ ਕੱਲ੍ਹ ਨੂੰ ਪੁੱਛਦੇ ਹੋ, ਪਰ ਜਦੋਂ ਤੁਸੀਂ ਆਉਣਾ ਉਸ ਟਾਈਮ we please ਜ਼ਰੂਰ ਕਾਲ ਕਰਿਓ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਕਿ ਹਾਂਜੀ ਅਸੀਂ ਆਵਾਂਗੇ ਤੇ ਫਿਰ ਤੁਸੀਂ ਆਪਣੇ ਆਪ ਹੀ ਆ ਜਾਂਦੇ ਹੋ। ਤੇ ਕਈ ਵਾਰੀ ਹੁੰਦਾ ਕਿ ਗਰਮੀ ਇੰਨੀ ਆ, ਨਾ ਵੀ ਮਿਲੀਏ, ਨਾ ਤੁਹਾਨੂੰ ਡੀਲ ਕਰ ਪਾਈਏ ਤਾਂ ਵੀ ਪ੍ਰੋਬਲਮ ਹੋ ਜਾਂਦੀ ਆ। ਇਸ ਲਈ ਕਾਲ ਕਰਕੇ ਜ਼ਰੂਰ ਆਇਓ ਜੀ। ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।